ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਗੁਰਦੇਵ ਸਿੰਘ ਬਾਊ ਨੰਬਰਦਾਰ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਬਿਲਕੁਲ ਤਾਜ਼ੀ ਸੂਈ ਝੋਟੀ ਦਿਖਾਵਾਂਗੇ। ਡਿਟੇਲ ਆਪਾਂ ਸਾਰੀ ਦੋਸਤੋ ਇਸ ਝੋਟੀ ਦੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਦੋਸਤੋ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਸਾਰੀ ਇਸ ਮੱਝ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਵੀਰ ਜੀ?
ਹੋਰ ਠੀਕ ਠਾਕ ਜੀ?
ਚੜ੍ਹਦੀ ਕਲਾ ਜੀ, ਤੁਸੀਂ ਦੱਸੋ?
ਐਡਰੈਸ ਬੋਲਦੀ ਵੀਰ ਆਪਣਾ ਕਰੀ।
ਐਡਰੈਸ ਨਾਮ ਗੁਰਦੇਵ ਸਿੰਘ, ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ।
ਹਾਂਜੀ ਹਾਂਜੀ, ਫੋਨ ਨੰਬਰ ਤੇ ਨਾ ਆਪਣਾ ਫੋਨ ਨੰਬਰ।
ਫੋਨ ਨੰਬਰ ਅਠਾਨਵੇਂ ਇੱਕ ਸੌ ਉਣੰਜਾ ਪੰਦਰਾਂ ਜ਼ੀਰੋ ਛੱਬੀ।
ਹਾਂਜੀ, ਠੀਕ ਹੈ ਜੀ।
ਹਾਂਜੀ
ਅੱਛਾ ਵੀਰ, ਵਾਹਵਾ ਟਾਈਮ ਬਾਅਦ ਹੀ ਆਪਾਂ ਮਿਲਣ ਲੱਗੇ, ਸਾਲ ਹੀ ਹੋ ਗਿਆ ਤਕਰੀਬਨ।
ਹਾਂਜੀ, ਵਾਹਵਾ ਟਾਈਮ ਬਾਅਦ ਆਏ ਵੀਰ ਫਿਰ। ਹਾਂਜੀ, ਸਾਲ ਹੀ ਹੋ ਗਿਆ, ਸਾਲ ਬਾਅਦ ਹੀ ਲੱਗੇ ਪਾਉਣ ਕੇ।
ਠੀਕ ਹੈ ਜੀ, ਠੀਕ ਹੈ ਜੀ। ਵਿੱਚੋਂ ਕੰਮ ਬੰਦ ਕਰਤਾ ਕਿ ਜਾਂ ਲਿਆਉਂਦੇ ਰਹੇ?
ਹਾਂਜੀ, ਕੰਮ ਬੰਦ ਕਰਤਾ ਹੈ, ਨਾਲ ਦਾ ਚੜਾਈ ਕਰ ਗਿਆ ਸੀ ਛੋਟਾ ਫਿਰ, ਤਾਂ ਕਰਕੇ ਫਿਰ ਨਹੀਂ ਕੰਮ ਰੋਕ ਆਇਆ।
ਅੱਛਾ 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 ਅੱਛਾ, ਠੀਕ ਠੀਕ ਠੀਕ।
ਹਾਂਜੀ, ਤਾਂ ਕਰਕੇ ਫਿਰ
ਅੱਛਾ, ਤੇ ਅੱਜ ਆਪਾਂ ਜਿਹੜੀ ਵੀਰ ਮੱਝ ਦਿਖਾਉਣੀ ਆ ਵੀਰਾਂ ਨੂੰ, ਕਿੰਨਵਾਂ ਸੂਆ ਸੂਈ?
ਇਹ ਦੂਸਰੇ ਸੂਏ ਸੂਈ ਵੀਰੇ।
ਸੂਈ ਨੂੰ ਵੀਰ ਕਿੰਨਾ ਟਾਈਮ ਹੋ ਗਿਆ?
ਸੂਈ ਵੀਰੇ ਅੱਜ ਸਵੇਰੇ ਅੱਠ ਵਜੇ ਸੂਈ ਆ ਤੇ ਦੋ ਵਜੇ ਨੇ ਜੇਰ ਪਾਤੀ ਆ।
ਅੱਛਾ ਜੀ, ਠੀਕ ਹੈ ਜੀ,
ਜੇਰ ਦੀਆਂ ਵੀਡੀਓ ਏ ਤੋਂ ਜ਼ੈਡ ਤਾਈਂ ਆਪਣੇ ਕੋਲ ਪ੍ਰੋਪਰ ਪੂਰੀਆਂ ਕੋਲ ਆ।
ਬਣਾਈਆਂ ਹੋਈਆਂ ਵੀਡੀਓ।
ਹਾਂਜੀ, ਢਾਈ ਤੋਂ ਤਿੰਨ ਕਿਲੋ ਜਿਹੜਾ ਬੌਲਾ ਆਪਾਂ ਇਹਦੇ ਥੱਲਿਓਂ ਕੱਢਿਆ ਵਾ, ਚੋਣ ਇੱਕ ਨੰਬਰ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਬੱਚਾ ਬੱਚਾ ਕੀ ਦਿੱਤਾ?
ਹਾਂਜੀ, ਚੋ ਕੇ ਬਾਕੀ ਆਪਾਂ ਵੀਡੀਓ ਦੇ ਵਿੱਚ ਵਿਖਾ ਵੀ ਦਿਆਂਗੇ। ਬੱਚਾ ਕਟਾ ਦਿੱਤਾ ਵੀਰੇ ਨੇ।
ਠੀਕ ਹੈ ਜੀ। ਲਓ ਦੋਸਤੋ, ਬੱਚਾ ਨਹੀਂ ਆ ਕੱਟਾ ਦਿੱਤਾ ਜੇ, ਨਾੜੂਆ ਦੋਸਤੋ ਬਿਲਕੁਲ ਗਿੱਲਾ ਨਾਲਾ, ਕਰ ਲਓ ਚੈੱਕ ਜੀ।
ਹਾਂਜੀ, ਆ ਵੇ
ਸੂਆ ਦੋਸਤੋ ਦੂਜਾ ਸੂਈ, ਸਵੇਰ ਮਾਰਨਿੰਗ ਟਾਈਮ ਅੱਠ ਵਜੇ ਦੋਸਤੋ ਡਿਲੀਵਰੀ ਹੋਈ ਹੈ। ਜੇਰ ਜੂਰ ਵੀਰ ਕਹਿੰਦਾ ਵੀ ਪ੍ਰੋਪਰ ਸਾਰੀ ਐਨ ਪੈ ਗਈ ਹੈ, ਵੀਰ ਨੇ ਵੀਡੀਓ ਬਣਾ ਕੇ ਰੱਖੀ ਹੈ ਜੇਰ ਦੀ। ਤੇ ਢਾਈ ਤਿੰਨ ਕਿਲੋ ਦੇ ਲਾਗੇ ਬੰਨੇ ਬੋਲਾ ਜਿਹੜਾ ਵੀਰ ਕਹਿੰਦਾ ਵੀ ਚੋਲਿਆ ਵਾ। ਬਾਕੀ ਦੋਸਤੋ ਆਰਡਰ ਕੁਆਲਿਟੀ ਮੈਂ ਦੀ ਕਰੋ ਚੈੱਕ ਇੱਕ ਵਾਰੀ। ਚਾਰੇ ਥਾਂ ਦੋਸਤੋ ਗੈਪ ਦੇ ਵਿੱਚ ਕੋਈ ਫੋਟ ਛਾਂਗਣੀ ਨਾਲ ਚੈੱਕ ਕਰ ਸਕਦੇ ਹੋ। ਚਵਾਈ ਚਵੂਈ ਵੀਰ ਵਧੀਆ ਇੱਕ ਨੰਬਰ ਦੀ, ਕੋਈ ਭੂਰ ਛਟਾ ਹੋਵੇ, ਕੋਈ ਥਾਂ ਦੀ ਵੱਧ ਘੱਟ ਹੋਵੇ।
ਚੁਆਈ ਇੱਕ ਨੰਬਰ ਦੀ ਆ ਵੀਰੇ, ਕੋਈ ਪੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ।
ਅੱਛਾ ਜੀ,
ਇੱਧਰ ਆ ਪੁੱਤੇ, ਇੱਧਰ ਇੱਕ।
ਲਓ ਦੋਸਤੋ ਧਾਰਾਂ ਧੂਰਾਂ ਮਾਰ ਕੇ ਤੁਹਾਨੂੰ ਇੱਕ ਦਿਖਾ ਦਿੰਦੇ ਆ।
ਹਾਂ, ਫੜੀ ਬੋਰਡ ਸਾ ਮਾੜੀ ਜਿਹੀ ਅੱਗੋਂ।
ਲਓ ਜੀ ਦੋਸਤੋ ਕਰ ਲਓ ਚੈੱਕ। ਦੋਸਤੋ ਬਿਲਕੁਲ ਐਨ ਬੋਲਾ ਹੀ ਆ ਜੀ। ਠੀਕ ਹੈ ਵੀਰ ਜੀ, ਮਗਲੇ ਥਣਾਂ ਦੀ ਮਾਰ ਧਾਰ
ਲਓ ਜੀ, ਮਗਰਲੇ ਲਓ, ਚੈੱਕ ਕਰੋ ਇੱਕੋ ਮਿੰਟ। ਲਓ ਜੀ, ਕੋਈ ਭੂਰ ਛੱਟਾ, ਕੋਈ ਥਣ ਵੱਧ ਘੱਟ ਨਹੀਂ ਗਾ ਕਰਮ ਵਾਲੀ ਦਾ।
ਕਰੋ ਚੈੱਕ ਦੋਸਤੋ। ਲਓ ਠੀਕ ਹੈ ਵੀ, ਠੀਕ ਠੀਕ ਹੈ ਵੀਰ ਜੀ, ਠੀਕ ਹੈ ਜੀ, ਰਹਿਣ ਦਿਓ।
ਲਓ ਜੀ, ਠੀਕ ਆ ਜੀ।
ਹਾਂ ਠੀਕ ਠੀਕ ਹੈ, ਤੋੜ ਕੇ ਦਿਖਾਈਏ ਵੀਰ ਨੂੰ।
ਹਾਂਜੀ, ਤੋਰ ਕੇ ਵਿਖਾ ਦਿੰਦੇ।
ਦੋਸਤੋ ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਿੱਤੀਆਂ ਵਾ, ਤੋੜ ਕੇ ਆਪਾਂ ਦੋਸਤੋ ਦਿਖਾ ਦਿੰਦੇ ਹਾਂ। ਪਿੱਠ ਪੁੜੇ ਦੀ ਦੋਸਤੋ ਚੜਾਈ ਮੱਝ ਦੀ ਚੈੱਕ ਕਰ ਲਓ। ਸੂ ਕੇ ਦੋਸਤੋ ਪਸ਼ੂ ਥੋੜਾ ਜਿਹਾ ਲੱਪੇ ਦੇ ਵਿੱਚ ਜ਼ਰੂਰ ਆ ਜਾਂਦਾ।
ਚਾਰ ਪੰਜ ਘੰਟੇ ਹੋਏ ਸਾਰੇ ਸੂਈ ਨੂੰ ਅਜੇ।
ਹਾਂਜੀ ਹਾਂਜੀ,
ਹਾਂਜੀ,
ਥੋੜੀ ਜਿਹੀ ਲੰਬੀ ਤੋਰਦੀ ਵੀਰ।
ਲੰਮੀ ਤੋਰ ਦਿੰਦੇ ਵੀਰੇ।
ਲਓ ਦੋਸਤੋ ਥਣਾਂ ਦੀ ਕੁਆਲਿਟੀ ਕਰ ਲਓ ਚੈੱਕ ਇੱਕ ਵਾਰੀ।
ਲੈ ਮੋੜ ਲਓ।
ਸੂਈ ਕਰਕੇ ਬੱਚੇ ਦਾ ਕਰਦੀ।
ਹਾਂ, ਮੋੜ ਲਓ, ਮੋੜ ਲਓ, ਕੋਈ ਨਹੀਂ।
ਹਾਂਜੀ,
ਬਾਕੀ ਦੋਸਤੋ ਮੈਂਹ ਰਾਜੀ ਹੈ, ਪੂਰੀ ਜੰਮੀ ਪਲੀ ਹੈ।
ਪਹਿਲਣ ਕਹਿ ਕੇ ਵੇਚ ਸਕਦੇ ਪਰ ਨਹੀਂ ਵੀਰਿਆ, ਦੂਸਰੇ ਸੂਏ ਤੇ ਦੂਸਰੇ ਦੱਸਾਂਗੇ।
ਠੀਕ ਹੈ ਜੀ।
ਹਾਂਜੀ,
ਦੋਸਤੋ ਸੂਆ ਅਜੇ ਮਤਲਬ ਜਿਹੜਾ ਪ੍ਰੋਪਰ ਵਿਖਾਉਂਦੀ ਨਹੀਂ ਗੀ ਇਹਨਾਂ। ਆਹ ਦੋਸਤੋ ਥਣਾਂ ਦੀ ਕੁਆਲਿਟੀ ਕਰੋ ਚੈੱਕ ਜੀ, ਬਹੁਤ ਸੋਹਣੇ ਥਣ ਆ ਦੋਸਤੋ।
ਜੇਰੇ ਵਾਲੀ ਬੜੀ ਠੰਡੀ ਧੀਰੀ ਬੜੀ ਆ, ਜੇਰੇ ਵਾਲੀ ਬਹੁਤ ਕੱਟੀ।
ਠੀਕ ਹੈ ਜੀ। ਬਾਕੀ ਦੋਸਤੋ ਦੀ ਫੇਸ ਕੁਆਲਿਟੀ ਚੈੱਕ ਕਰ ਲਓ ਕਰਮ ਵਾਲੀ ਦੀ। ਬੱਚਾ ਦੋਸਤੋ ਉਹਦੇ ਮੂਹਰੇ ਬੱਧਾ ਜੇ ਕੱਟਾ ਬੰਦੀ ਵੀਰ ਜੀ।
ਬੰਦ ਗਈ ਜੀ।
ਹਾਂਜੀ ਹਾਂਜੀ। ਕਿੰਨਾ ਕੁ ਵੀਰ ਉਮੀਦ ਹੈ ਦੁੱਧ ਦੀ ਤੋਂ ਚਵਾਇਆ ਕਿੰਨਾ ਕੁ ਪਹਿਲੇ ਸੂਏ ਨੇ ਕੀਤਾ ਪਤਾ?
ਵੀਰੇ, ਪਹਿਲੇ ਸੂਏ ਬਾਰਾਂ ਕਿਲੋ ਝੋਟੀ ਚਵਾ ਗਈ ਆ।
ਠੀਕ ਹੈ ਜੀ।
ਹਾਂਜੀ, ਕੂਲੀ ਹੀ ਝੋਟੀ ਤੇ ਐਰਕੀ ਤੇ ਚਲੋ ਅਜੇ ਜਵਾਨ ਹੋ ਜੂਗੀ, ਐਰਕੀ ਜਵਾਨ ਨਹੀਂ ਅਜੇ ਹੋਈ ਤੇ ਐਰਕੀ ਤੇਰਾਂ ਚੌਦਾਂ ਕਿਲੋ ਇਮਾਨਦਾਰੀ ਨਾਲ ਚਾਹੀਦਾ ਦੁੱਧ ਸੇਵਾ ਤੇ।
ਠੀਕ ਹੈ ਜੀ। ਠੀਕ ਠੀਕ ਹੈ ਜੀ। ਠੀਕ ਹੈ ਜੀ। ਬਾਕੀ ਦੁੱਧ ਤੇ ਸੇਵਾ ਤੇ ਹੈ ਨਾ।
ਹਾਂਜੀ, ਚੋਣ ਇੱਕ ਨੰਬਰ ਆ, ਚੋਣ ਨਹੀਂ ਮਾੜੀ।
ਹਾਂਜੀ ਹਾਂਜੀ ਠੀਕ ਹੈ ਜੀ।
ਹਾਂਜੀ, ਬਾਕੀ ਚੱਡੇ ਤੇ ਵੇਖੋ ਫੁਲਕਾਰੀ ਵਾਂਗੂ ਘੁੱਡੀਆਂ ਕਿੱਡੀਆਂ ਸੋਹਣੀਆਂ ਇੱਧਰ ਵੇਖ ਲੱਗੀਆਂ, ਇੱਧਰ ਵੇਖ ਕਿੱਡੀਆਂ ਅੱਡੋ ਅੱਡੀ ਘੇਰੇ ਘੇਰੇ ਜਿਵੇਂ ਫੁਲਕਾਰੀ ਦੇ ਫੁਲਕਾਰੀ ਦੀ ਕਢਾਈ ਹੁੰਦੀ ਕਿ ਨਹੀਂ, ਘੁੱਡੀਆਂ ਟੌਪ ਦੀਆਂ ਲੱਗੀਆਂ।
ਹਾਂਜੀ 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 ਬਹੁਤ ਵਧੀਆ ਦੋਸਤੋ ਆਰਡਰ ਜਿਹੜਾ ਨਾ ਤਿਆਰ ਕੀਤਾ ਨੇ ਕਰਮਾਂ ਵਾਲੀ ਨੇ।
ਹਾਂਜੀ
ਬਾਕੀ ਦੋਸਤੋ ਦੁੱਧ ਤੇ ਤੁਹਾਡੀ ਸੇਵਾ ਤੇ ਆ, ਜਿੱਦਾਂ ਦੀ ਸੇਵਾ ਕਰੋਗੇ ਦੁੱਧ ਉਦਾਂ ਦੇ ਚਵਾ ਦਿੰਦੀਆਂ। ਤੇ ਮੁੱਲ ਵੀਰ ਕਿੰਨਾ ਕਰਨਾ?
ਮੁੱਲ ਵੀਰ ਜੀ ਭਾਵੇਂ ਇੱਕ ਦਸ ਕਰ ਲਈਏ, ਇੱਕ ਪੰਦਰਾਂ ਕਰ ਲਈਏ, ਇੱਕ ਪੰਜ ਚੋਂ ਮਾਨਤਾਨ ਕਰ ਦਿਆਂਗੇ ਜੀ, ਇੱਕ ਲੱਖ ਪੰਜ ਹਜ਼ਾਰ ਚੋਂ ਮਾਨਤਾਨ ਕਰ ਦਿਆਂਗੇ।
ਹਾਂਜੀ, ਇੱਕ ਲੱਖ ਪੰਜ ਚੋਂ ਮਾਨਤਾ। ਠੀਕ ਹੈ ਜੀ।
ਬਾਕੀ ਜਿਹੜਾ ਵੀ ਕੋਈ ਮੇਰਾ ਵੀਰ ਭਰਾ ਆਵੇ ਜੀ, ਭਾਵੇਂ ਆਨਲਾਈਨ ਮੰਗਾਉਣੀ ਆ, ਕੋਈ ਭੂਰ ਛੱਟਾ ਥਣ ਵੱਧ ਘੱਟ ਭਾਰ ਦੀ, ਚਲੋ ਸਵੇਰੇ ਸੂਪੀ ਆ, ਕੋਈ ਭਾਰ ਵੀ ਮਾਸਾ ਜਿੰਨਾ ਪਾਉਂਦੀ ਹੋਵੇ ਵਿਖਾਉਂਦੀ ਹੋਵੇ, ਭੂਰ ਛੱਟਾ ਥਣ ਵੱਧ ਘੱਟ ਹੋਵੇ, ਆਪਣੀ ਗਰੰਟੀ ਹੋਊਗੀ।
ਹਾਂਜੀ ਹਾਂਜੀ ਠੀਕ ਹੈ ਠੀਕ ਹੈ ਠੀਕ ਹੈ ਜੀ।
ਹਾਂਜੀ, ਤੇ ਬੌਲੇ ਤੇ ਆਣ ਕੇ ਆਪਦੀ ਤਸੱਲੀ ਕਰ ਲੈ, ਜਿੰਨੇ ਵੀ ਕਿਸੇ ਨੇ ਆਉਣਾ ਜੀ ਸਦਕੇ ਭਾਵੇਂ ਆਣ ਕੇ ਦੋ ਦਿਨ ਰਵੇ, ਆਪਦਾ ਤਸੱਲੀ ਪਾਣੀ ਕਰਕੇ ਖੜੇ।
ਠੀਕ ਹੈ ਜੀ।
ਆਨਲਾਈਨ ਮੰਗਾਉਣੀ ਤਾਂ ਵੀ ਕੋਈ ਚੱਕਰ ਨਹੀਂ।
ਠੀਕ ਹੈ ਜੀ।
ਹਾਂਜੀ,
ਦੋਸਤੋ ਗੱਲ ਵੀਰ ਨੇ ਸਾਰੀ ਦੱਸ ਦਿੱਤੀ ਆ। ਜੇ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਆ ਤੇ ਦੋਸਤੋ ਆਨਲਾਈਨ ਵੀ ਵੀਡੀਓ ਕਾਲ ਤੇ ਚੈੱਕ ਹੋ ਜੂਗੀ। ਪਹਿਲੀ ਗੱਲ ਤਾਂ ਦੋਸਤੋ ਆਪਣੀ ਵਿਜ਼ਿਟ ਜ਼ਰੂਰ ਕਰਿਆ ਕਰੋ। ਇੱਕ ਲੱਖ ਪੰਜ ਹਜ਼ਾਰ ਰੁਪਏ ਦੇ ਵਿੱਚੋਂ ਜਿਹੜਾ ਵੀਰ ਕਹਿੰਦਾ ਵੀ ਮਾਨਤਾਨ ਜਿਹੜਾ ਮੌਕੇ ਤੇ ਛੋੜ ਛੱਪਾ ਹੋਊਗਾ। ਬਾਕੀ ਦੋਸਤੋ ਮੁੱਲ ਜਿਹੜੇ ਹੁੰਦੇ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਫੋਨ ਦੋਸਤੋ ਜ਼ਰੂਰ ਕਰਿਆ ਕਰੋ।
ਥੋੜੀ ਜਿਹੀ ਸੂ ਕੇ ਲੱਕਾ ਲੁੱਕਾ ਮਾਰਿਆ ਕਰਕੇ, ਨਹੀਂ ਤੇ ਕੱਲ ਜਦੋਂ ਝੋਟੀ ਗੱਭਣ ਸੀ ਉਦੋਂ ਦੂਣੀ ਦੀ ਦੀ ਹਾਂ ਤਾਂ ਇਹ ਮਾਰ ਜਾਂਦਾ।
ਹਾਂਜੀ ਹਾਂਜੀ ਪਸ਼ੂ ਜਦੋਂ ਸੂੰਦਾ ਉਦੋਂ ਤਹਿ ਜੀ ਮਾਰ ਜਾਂਦਾ ਇਕਰਾ ਜ਼ਰੂਰ ਹੈ ਨਾ। ਹਾਂਜੀ ਹਾਂਜੀ ਹਾਂਜੀ।
ਹਾਂਜੀ,
ਬਾਕੀ ਦੋਸਤੋ ਬੱਚਾ ਵੀ ਚੰਗਾ ਨਿਆ ਰਾਜੀ ਦਿੱਤਾ ਕੱਟਾ ਪੂਰਾ। ਫੇਸ ਕੁਆਲਿਟੀ ਦੋਸਤੋ ਇੱਕ ਵਾਰੀ ਕਰ ਲਓ ਚੈੱਕ ਚੰਗੀ ਤਰ੍ਹਾਂ ਪ੍ਰੋਪਰ। ਦੋਸਤੋ ਦੂਜਾ ਸੂਆ ਸੂਈ ਹੈ। ਐਡਰੈਸ ਦੋਸਤੋ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਗੁਰਦੇਵ ਸਿੰਘ ਹੈ। ਫੋਨ ਨੰਬਰ ਵੀਰ ਜੀ ਇੱਕ ਵਾਰੀ ਫੇਰ ਬੋਲ ਦਿਓ ਆਪਣਾ।
ਅਠਾਨਵੇਂ ਇੱਕ ਸੌ ਉਣੰਜਾ ਪੰਦਰਾਂ ਜ਼ੀਰੋ ਛੱਬੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।